ਲੈ ਜੋਬਨ, ਪੀ ਹਾਂ ਚਾਹ।
ਆ ਗਏ? ਮੈਂ ਤਾਂ ਕਹਿਣਾ ਸੀ ਭਾਬੀ ਨੂੰ ਕਹਿ ਦੇਣਾ ਸੀਗਾ ਸਗੋਂ।
ਉਹ ਚੱਲ ਕੋਈ ਗੱਲ ਨਹੀਂ, ਉਹ ਡਈ ਸੀ ਭਾਂਡੇ ਭੁੰਡੇ ਮਾਂਜਣ ਤੇ ਮੈਂ ਫਿਰ ਆਪ ਹੀ ਬਣਾਉਣੀ ਲੱਗ ਗਿਆ ਉਹਦੇ।
ਜੋਬਨ, ਤੇਰੇ ਡੈਡੀ ਬੁਲਾਉਣ ਡਏ ਆ ਤੇ ਮੇਰਾ ਪੁੱਤ ਆਣ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ ਮੈਂ ਕੀ ਹੋਇਆ?
ਪਤਾ ਨਹੀਂ ਕੰਮ ਆ ਕਹਿਣ ਡੇ ਕੋਈ।
ਉਹ ਚੱਲ ਚਾਹ ਤੇ ਪੀ ਲਾ।
ਅੱਛਾ, ਮੈਂ ਆ ਗਿਆ ਵੀਰ ਜੀ, ਮੈਂ ਆ ਗਿਆ ਇੱਕ ਮਿੰਟ, ਹੁਣੇ ਗੱਲ ਸੁਣ ਕੇ ਆ ਗਿਆ।
ਚੱਲ ਕੋਈ ਨਹੀਂ, ਬਾਅਦ ਚ ਪੀ ਲੈਂਦਾ, ਆ ਜਾ।
ਲੈ ਮਹਾ ਚਾਹ ਲੱਗਾ ਸੀ ਪੀਣ ਤੇ ਮਾਤਾ ਨੇ ਸਾਰਾ ਕੰਮ ਖਰਾਬ ਕਰਤਾ।
ਉਹ ਮੈਂ ਪਤਾ ਕਰਨਾ ਸੀ ਵੀ ਪੈਲਸ ਦਾ ਕੀਤਾ ਪਤਾ ਪੁਤਾ ਕੋਈ ਕਿ ਨਹੀਂ?
ਉਹ ਡੈਡੀ, ਇਹ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਮੈਂ।
ਅੱਛਾ।
ਮੈਂ ਲਵਲੀ ਵੀਰ ਨਾਲ ਸਲਾਹ ਕੀਤੀ ਸੀ ਮੈਂ।
ਅੱਛਾ, ਲਵਲੀ ਨਾਲ?
ਆਹੋ, ਤੇ ਮੈਨੂੰ ਤੇ ਬੜਾ ਵਧੀਆ ਡੇ ਸੀ ਕਹਿਣ, ਕਹਿੰਦੇ ਕੋਈ ਨਹੀਂ ਚੱਲਦੇ ਆ, ਨਾਲੇ ਪੈਲਸ ਬੁੱਕ ਕਰਾ ਆਉਂਦੇ, ਨਾਲੇ ਕੱਪੜੇ ਕੁਪੜਿਆਂ ਵੱਲੋਂ ਕਹਿ ਆਉਂਦੇ ਆ।
ਯਾਰ ਇੱਧਰ ਤੇ ਸਾਰੇ ਜਣੇ ਬੈਠੇ ਆ ਤੇ ਜੇ ਵਿੱਚ ਚਾਹ ਰੱਖ ਕੇ ਜਾਵੇ, ਹੋ ਸਕਦਾ ਕਿਤੇ ਡੈਡੀ ਨਾ ਫੜ ਲੇ।
ਠੰਡੀ ਹੋ ਗਈ ਆ, ਮੈਂ ਹੋਰ ਬਣਾ ਦਿੰਨੀ ਆ।
ਉਹ ਕੁਛ ਨਹੀਂ ਹੁੰਦਾ, ਫੜੋਗਾ, ਮੇਰੀ ਵੀ ਠੰਡੀ ਆ।
ਵੇ ਵੇਖ, ਠੰਡੀ ਚਾਹ ਪਾਣੀ ਵਰਗੀ ਕੀ ਪੀਣਾ, ਰੱਖੋ ਤੁਸੀਂ ਇੱਥੇ, ਮੈਂ ਹੁਣੇ ਬਣਾ ਕੇ ਲੈ ਕੇ ਆਈ। ਫੜਾ। ਇਹ ਟਾਈਮ ਨਾਲ ਹੀ ਚੀਜ਼ ਮਿਲਦੀ ਹੁੰਦੀ ਆ, ਮਗਰੋਂ ਨਹੀਂ ਮਿਲਣਾ ਕੁਛ ਵੀ। ਹੁਣ ਰਗਦੀਆਂ ਵਗਦੀਆਂ ਵਿੱਚ ਤੈਨੂੰ ਹੀ ਮਿਲ ਜਾਣਾ ਵਾ।